ਇੱਕ ਤਾਂ ਨਾ ਵਿਚਾਰੀ ਦੀ ਇੱਕੋ ਕਮੀਜ਼ ਆ, ਰੋਜ਼ ਹੀ ਰੋਂਦੀ ਆ, ਮੰਮਾ ਇੱਕ ਹੋਰ ਯੂਨੀਫਾਰਮ ਲਿਆ ਦਿਓ। ਪਰ ਨਾ, ਕਿੱਥੇ ਗੁੰਜਾਇਸ਼ ਨਿਕਲਦੀ ਹੈ। ਕਮ ਸੇ ਕਮ ਬੱਚੇ ਕੋਲ ਦੋ ਤਿੰਨ ਯੂਨੀਫਾਰਮ ਤੇ ਹੋਣੀਆਂ ਚਾਹੀਦੀਆਂ ਨਾ। ਸਾਰਾ ਸਿਆਲ ਰਾਤ ਨੂੰ ਕਮੀਜ਼ ਧੋਂਦੀ ਰਹੀ। ਹੈ ਤੇ ਕੰਮ ਔਖਾ ਹੀ ਆ।
ਹਾਂਜੀ।
ਆ ਲੈ ਅਦਰਕ।
ਅੱਛਾ, ਤੇ ਕੱਲਾ ਅਦਰਕ ਹੀ?
ਤੇ ਜਿੰਨੇ ਪੈਸੇ ਮੇਰੇ ਕੋਲ ਸੀ ਮੈਂ ਉਨੇ ਸਬਜ਼ੀ ਮੈਂ ਕਾਹਦੀ ਲਿਆਉਣੀ ਆ, ਜਿੰਨਾ ਉਹ ਅਦਰਕ ਹੀ ਮਸਾਂ ਆਇਆ।
ਕੋਈ ਸਬਜ਼ੀ ਨਹੀਂ ਲਿਆਂਦੀ? ਰੋਟੀ ਕਾਹਦੇ ਨਾਲ ਖਾਣੀ?
ਉਹ ਅ- ਰੋਟੀ ਤੇ ਚਲੋ ਜੋ ਬਣੂ ਖਾ ਲਾਂਗੇ। ਹੁਣ ਗਗਨ ਨੂੰ ਮੈਂ ਕਹਿਣਾ ਭਈ ਆ ਤੂੰ ਆਪੇ ਗਗਨ ਕੋਲੋਂ ਮੰਗਾ ਲੈ।
ਚਲੋ ਗਗਨ ਆਊ ਤੇ ਰੋਟੀਆਂ ਖਾ ਲਿਓ।
ਹਾਂ।
ਆ ਚੌਲ ਹੀ ਖਾਈ ਜੋ।
ਚਲ ਠੀਕ ਹੈ ਜੀ।
ਆਹ। ਸਿਆਪੇ ਸਾਰੇ ਮੇਰੇ ਜੋਗੇ ਹੀ ਪਾਏ ਆ। ਚੌਲ ਚੁਗਦੀ ਰਵਾਂ ਤੇ ਰੋਜ਼ ਹੀ ਬਣਾਉਂਦੀ ਰਵਾਂ ਚੌਲ ਹੀ।
ਕੀ ਹੋ ਗਿਆ ਤੈਨੂੰ?
ਮੰਮਾ, ਮੈਨੂੰ ਨਵੀਂ ਯੂਨੀਫਾਰਮ ਲੈ ਕੇ ਦਿਓ। ਮੇ- ਮੇਰੀ ਮੈਮ ਕਹਿੰਦੀ ਆ ਤੇਰੇ ਪਾਪਾ ਇੱਕ ਤੈਨੂੰ ਸੂਟ ਤੇ ਇੱਕ ਨਵੀਂ ਵਰਦੀ ਨਹੀਂ ਲੈ ਕੇ ਦੇ ਸਕਦੇ।
ਕੀ ਗੱਲ ਹੋਈ ਪੁੱਤ?
ਮੈਮ ਨੇ ਇੰਨਾ ਮੈਨੂੰ ਡਾਂਟ ਮਾਰੀ ਆ, ਇੰਨਾ ਮੈਨੂੰ ਬੋਲੇ ਮੈਮ ਅੱਜ।
ਪੁੱਤ।
ਇਹ ਨਾਲੇ ਆ ਸੜਿਆ ਜਿਹਾ ਬੈਗ ਫਟਿਆ ਜਿਹਾ, ਮੈਨੂੰ ਨਹੀਂ ਇਹ ਚਾਹੀਦਾ, ਮੈਨੂੰ ਨਵਾਂ ਲੈ ਕੇ ਦਿਓ। ਮੰਮਾ, ਮੇਰੀਆਂ ਸਹੇਲੀਆਂ ਕਹਿੰਦੀਆਂ ਤੇਰੇ ਬੈਗ ਵੀ ਸੜਿਆ ਜਿਹਾ, ਕਹਿੰਦੀਆਂ ਤੇਰਾ ਟਿਫਨ ਵੀ ਸੜਿਆ ਜਿਹਾ, ਕਹਿੰਦੀਆਂ ਤੇਰੇ ਪਾਪਾ ਕੀ ਕੰਮ ਕਰਦੇ, ਤੇ ਮੈਂ ਚੁੱਪ ਕਰ ਜਾਂਦੀ। ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਦੱਸੋ ਮੰਮਾ, ਬੋਲੋ ਮੰਮਾ, ਕੀ ਦੇਵਾਂ ਉਹਨਾਂ ਨੂੰ ਜਵਾਬ ਮੰਮਾ? ਆ ਵੇਖੋ, ਇੱਕ ਆ ਬੈਗ ਕਿਤੋਂ ਫਟਿਆ, ਕਿਤੋਂ ਫਟਿਆ, ਮੈਂ ਕੀ ਕਹਾਂ, ਕੀ ਕਰਾਂ ਮੰਮਾ? ਮੇਰੀਆਂ ਸਹੇਲੀਆਂ ਐਡੇ ਸੋਹਣੇ ਸੋਹਣੇ ਬੈਗ ਲੈ ਕੇ ਆਉਂਦੀਆਂ ਮੰਮਾ, ਮੈਂ ਕੀ ਕਰਾਂ? ਆ ਦੇਖੋ, ਆਹ ਕਿੰਨਾ ਸੜਿਆ ਜਿਹਾ ਮੰਮਾ।
ਪੁੱਤ, ਮੇਰੀ ਗੱਲ ਸੁਣ ਧਿਆਨ ਨਾਲ। ਤੈਨੂੰ ਵੀ ਸੋਹਣਾ ਬੈਗ ਲਿਆ ਕੇ ਦਵਾਂਗੀ। ਤੈਨੂੰ ਤੇ ਪਤਾ ਹੀ ਆ, ਅਜੇ ਤੱਕ ਤੇਰੀ ਫੀਸ ਵੀ ਨਹੀਂ ਦਿੱਤੀ ਗਈ।
ਹਾਂਜੀ।
ਆ ਤੇਰੀ ਮੈਡਮ ਦਾ ਨਾ ਮੈਨੂੰ ਵੀ ਫੋਨ ਆਇਆ ਸੀ, ਕਹਿੰਦੀ ਫਾਈਨ ਪੈ ਪੈ ਕੇ ਨਾ ਤੇ ਕਿੰਨੇ ਪੈਸੇ ਬਣੇ ਪਏ ਆ।
ਹਾਂ।
ਪੁੱਤ, ਤੂੰ ਬੈਗ ਦੀ ਗੱਲ ਕਰਨ ਡਈ ਆ, ਅਜੇ ਤੇ ਪੁੱਤ ਤੇਰੀ ਫੀਸ ਤਾਰਨ ਵਾਲੀ ਆ।
ਹਾਂਜੀ।
ਮੰਮਾ, ਜਦੋਂ ਮੇਰੀ ਕਲਾਸ ਵਿੱਚ ਅਟੈਂਡੈਂਸ ਲੱਗਦੀ ਪਈ ਸੀ ਨਾ, ਮੈਡਮ ਮੈਨੂੰ ਕਹਿੰਦੀ, ਜਦੋਂ ਮੈਂ ਖਲੋਤੀ ਸੀ ਨਾ ਅਟੈਂਡੈਂਸ ਵਾਸਤੇ, ਮੈਡਮ ਕਹਿੰਦੀ ਤੂੰ ਬਹਿ ਨਾ, ਸਿਰਫ ਖਲੋਤੀ ਰਹਿ, ਕਿਉਂਕਿ ਮੈਡਮ ਕਹਿੰਦੀ ਤੇਰੀ ਕਿਹੜਾ ਫੀਸ ਆਈ ਹੋਈ ਆ। ਮੰਮਾ ਦੱਸੋ, ਮੰਮਾ ਕੁਛ ਤੇ ਬੋਲੋ ਮੰਮਾ, ਮੈਂ ਕੀ ਕਰਾਂ ਮੰਮਾ, ਦੱਸੋ ਮੈਨੂੰ।
ਪੁੱਤ, ਕਰਨਾ ਕੀ ਆ? ਮੈਂ ਤੇਰੇ ਪਾਪਾ ਨੂੰ ਕਿਹਾ ਫੀਸ ਵੱਲੋਂ, ਉਹ ਛੇਤੀ ਤੋਂ ਛੇਤੀ ਤੇਰੀ ਫੀਸ ਤਾਰ ਦੇਣਗੇ। ਪੁੱਤ, ਉਹਨਾਂ ਨੇ ਜੁਰਮਾਨਾ ਹੀ ਬੜਾ ਬਣਾ ਛੱਡਿਆ ਵਾ। ਥੋੜਾ ਜਿਹਾ ਟਾਈਮ ਦੇ ਨਾ ਹੁਣ, ਉਹ ਤੇ ਖੁਦ ਬੜੇ ਪਰੇਸ਼ਾਨ ਆ ਬੇਟਾ। ਦੂਜੀ ਗੱਲ ਪੁੱਤ, ਤੇਰਾ ਬੈਗ ਤੇਰਾ ਬੈਗ ਵੀ ਅਸੀਂ ਲਿਆ ਕੇ ਦਵਾਂਗੇ।
ਮੰਮਾ ਆ ਦੇਖੋ ਮੈਮ, ਮੰਮਾ ਦੇਖੋ ਮੰਮਾ, ਮੈਂ ਕਿੱਦਾਂ ਦੇ ਨਾਲ ਟਾਈਮ ਕੱਢਿਆ ਹੈ ਤੇ ਮੇਰੇ ਕੋਲ ਛੋਟੀ ਵੀ ਹੋ ਗਈ, ਮੈਨੂੰ ਯੂਨੀਫਾਰਮ ਤਾਂ ਨਵੀਂ ਲੈ ਦਿਓ ਮੰਮਾ।
ਪੁੱਤ, ਸਾਰਾ ਕੁਝ ਲਿਆ ਕੇ ਦਵਾਂਗੇ, ਆ ਥੋੜਾ ਜਿਹਾ ਸਬਰ ਕਰ ਲੈ, ਥੋੜੇ ਦਿਨ ਦੇ ਦੇ ਸਾਨੂੰ। ਅਸੀਂ ਜੋ ਮਰਜ਼ੀ ਕਰਕੇ ਨਾ ਤੇਰੀਆਂ ਚੀਜ਼ਾਂ ਜ਼ਰੂਰ ਪੂਰੀਆਂ ਕਰਾਂਗੇ। ਤੈਨੂੰ ਨਹੀਂ ਮੈਡਮ ਡਾਂਟਦੀ ਅੱਗੇ ਤੋਂ, ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ। ਕਿਉਂ ਟੈਨਸ਼ਨ ਲੈਨੀ ਮਾਂ ਪਿਓ ਦੇ ਹੁੰਦਿਆਂ? ਸੁਣੀ ਗੱਲ?
ਮੰਮਾ, ਮੈਨੂੰ ਨਵਾਂ ਲੈ ਕੇ ਦੋ ਸਭ ਕੁਝ, ਮੈਂ ਨਹੀਂ ਏਦਾਂ ਰਹਿ ਸਕਦੀ ਮੰਮਾ। ਜੇ ਮੈਂ ਬੈਗ ਮੈਂ ਅੱਜ ਲੈਣਾ ਹੀ ਲੈਣਾ ਮੰਮਾ, ਜੋ ਮਰਜ਼ੀ ਹੋ ਜੇ, ਅੱਜ ਮੈਂ ਬੈਗ ਲੈਣਾ ਲੈਣਾ। ਇਹ ਸੜਿਆ ਜਿਹਾ ਬੈਗ ਨਹੀਂ ਮੈਂ ਲੈਣਾ ਮੰਮਾ, ਅੱਜ ਮੈਂ ਬੈਗ ਲੈਣਾ ਹੀ ਲੈਣਾ, ਜੋ ਮਰਜ਼ੀ ਹੋ ਜੇ ਮੰਮਾ। ਮੈਂ ਨਹੀਂ ਤੁਹਾਡੀਆਂ ਗੱਲਾਂ ਸੁਣਦੀ, ਮੈਂ ਨਹੀਂ ਤੁਹਾਡੀਆਂ ਗੱਲਾਂ ਸੁਣੀਆਂ ਮੰਮਾ। ਮੰਮਾ ਆਹ ਵੇਖੋ, ਆ ਕਿੱਦਾਂ ਦਾ ਬੈਗ ਆ, ਕੀ ਇੱਥੋਂ ਵਾ ਲੈਦਰ ਦੀ ਫੜੀ ਹੋਈ। ਮੈਂ ਮੰਮਾ ਮੈਂ ਨਹੀਂ ਆ ਲੈਣਾ, ਇਹਨੂੰ ਸੁੱਟੋ ਪਰੇ, ਛੱਡੋ ਮੰਮਾ, ਮੈਂ ਨਹੀਂ ਇਹ ਲੈਣਾ।
ਨਹੀਂ,
ਮੰਮਾ, ਮੈਂ ਨਾਨੀ ਮੰਮਾ ਨੂੰ ਕਹਿ ਕੇ ਨਾ ਨਵਾਂ ਬੈਗ ਲੈ ਕੇ ਆਣਾ ਵਾ। ਮੈਨੂੰ ਨਹੀਂ ਪਤਾ, ਮੈਂ ਨਹੀਂ ਇਹ ਸੜਿਆ ਜਿਹਾ ਬੈਗ ਲੈਣਾ।
ਮੈਂ ਤੈਨੂੰ ਕਿਹਾ ਹੈ ਨਾ।
ਨਹੀਂ ਮੰਮਾ, ਮੈਂ ਨਵਾਂ ਬੈਗ ਲੈਣਾ, ਮੈਂ ਨਾਨੀ ਮੰਮਾ ਨੂੰ ਕਹਿਣਾ ਹੈ।
ਨਾ ਪੁੱਤ, ਤੇਰੇ ਪਾਪਾ ਲਿਆ ਦੇਣਗੇ ਬੈਗ, ਅਸੀਂ ਨਾਨੀ ਮੰਮਾ ਨੂੰ ਕੁਝ ਨਹੀਂ ਕਹਿਣਾ।
ਮੰਮਾ ਕਦੀ ਕਹਿੰਦੇ ਤੁਸੀਂ ਅੱਜ ਲਿਆ ਦਾਂਗੇ, ਕਦੀ ਕਹਿੰਦੇ ਕੱਲ ਲਿਆ ਦਾਂਗੇ, ਕਿੱਦਣ ਲਿਆ ਕੇ ਦੇਣਾ ਮੈਨੂੰ ਦੱਸੋ ਮੰਮਾ।
ਬੇਟਾ, ਲਿਆ ਦੇਣਗੇ, ਪਾਪਾ ਲਿਆ ਦੇਣਗੇ। ਨਾਨੀ ਮੰਮਾ ਨੂੰ ਜਾਂ ਕਿਸੇ ਹੋਰ ਨੂੰ ਕੁਝ ਨਹੀਂ ਕਹਿਣਾ ਤੂੰ, ਲੱਗੀ ਸਮਝ?
ਮੈਂ ਨਾਨੀ ਮੰਮਾ ਨੂੰ ਕਹਿ ਕੇ ਰਹੂੰਗੀ, ਮੈਂ ਕਹਿਣਾ ਨਾਨੀ ਮੰਮਾ ਮੈਨੂੰ ਨਹੀਂ ਇਹ ਸੜਿਆ ਜਿਹਾ ਬੈਗ ਲੈਣਾ, ਮੈਂ ਨਵਾਂ ਹੀ ਬੈਗ ਲੈਣਾ ਮੰਮਾ।
ਮੈਂ ਲਿਆ ਕੇ ਦੇਵਾਂਗੀ ਆਪਣੇ ਪੁੱਤ ਨੂੰ ਨਵਾਂ ਬੈਗ, ਕਿਸੇ ਨੂੰ ਨਹੀਂ ਫੋਨ ਕਰਨਾ ਨਾ ਮੇਰਾ ਬਾਬੂ।
ਮੰਮਾ, ਦਾਦੀ ਮੰਮਾ ਕੋ ਚਲੋ ਮੈਂ ਮੰਨ ਲਿਆ ਦਾਦੀ ਮੰਮਾ ਕੋ ਨਹੀਂ ਇੰਨੇ ਪੈਸੇ ਹੈਗੇ, ਚਲੋ ਨਾਨੀ ਮੰਮਾ ਤੇ ਬਹੁਤ ਪੈਸੇ ਵਾਲੇ ਨਾ, ਉਹ ਤੇ ਮੈਨੂੰ ਲੈ ਕੇ ਦੇਣਗੇ ਆ। ਮੰਮਾ ਦੱਸੋ ਮੈਨੂੰ, ਮੈਂ ਦ- ਨਾਨੀ ਮੰਮਾ ਨੂੰ ਕਹਿ ਦੇਣਾ ਵਾ।
ਮਾਹੀ, ਚੁੱਪ ਕਰ ਜਾ, ਹੁਣ ਮੈਂ ਤੇਰੇ ਵੱਟ ਕੇ ਥੱਪੜ ਲਾ ਦੇਣਾ ਵਾ। ਤੈਨੂੰ ਮੈਂ ਇੱਕ ਵਾਰੀ ਸਮਝਾਇਆ ਨਾ, ਨਹੀਂ ਨਾਨੀ ਮੰਮਾ ਨੂੰ ਕਹਿਣਾ ਤੇ ਨਹੀਂ ਕਹਿਣਾ, ਬਸ।
ਮੰਮਾ, ਦਾਦੀ ਮੰਮਾ, ਮੈਂ ਬੈਗ ਲੈਣਾ ਵਾ।
ਚੁੱਪ ਚੁੱਪ ਕਰ ਪੁੱਤ, ਚੁੱਪ ਕਰ, ਚੁੱਪ ਕਰ।
ਸ਼ੰਮੀ ਪੁੱਤ, ਏਦਾਂ ਕਿਉਂ ਕਰਦੀ ਆ ਭੋਰਾ ਜਿੰਨੀ ਕੁੜੀ ਨਾਲ? ਕੋਈ ਗੱਲ ਨਹੀਂ, ਇੰਨਾ ਹਾਲਾਤ ਮਾੜੇ ਹੋ ਗਏ ਤੇ ਕੀ ਹੋ ਗਿਆ? ਤੂੰ ਪੁੱਤ ਜਾ, ਕੁਛ ਖਾ ਲਾ ਜਾ ਕੇ। ਤੂੰ ਸ਼ੰਮੀ ਕਿਉਂ ਏਦਾਂ ਕਰਦੀ ਭੋਰਾ ਜਿੰਨੀ ਕੁੜੀ ਨਾਲ? ਕੋਈ ਗੱਲ ਨਹੀਂ, ਜੇ ਹਾਲਾਤ ਮਾੜੇ ਆ ਤੇ ਕੋਈ ਗੱਲ ਨਹੀਂ। ਤੇ ਇੰਜ ਕਰ, ਮੇਰੀ ਪੈਨਸ਼ਨ ਆਏਗੀ ਨਾ ਤੇ ਮੈਨੂੰ ਬੈਗ ਲੈ ਦਾਂਗੀ, ਮੈਂ ਦਵਾਈ ਨਹੀਂ ਲਵਾਂਗੀ।
ਮੰਮੀ,
ਹਾਂ ਪੁੱਤ, ਕੋਈ ਨੀ।
ਤੁਸੀਂ ਪਿਛਲੇ ਮਹੀਨੇ ਵੀ ਦਵਾਈ ਨਹੀਂ ਲਈ।
ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ।
ਤੁਹਾਨੂੰ ਪਤਾ।
ਹਾਂ, ਬੱਚੇ ਦੀ ਸਕੂਲ 'ਚ ਚੰਗੇ ਨਹੀਂ ਲੱਗੀਦਾ ਏਦਾਂ।
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਕੁਝ ਕਰਦੀ ਹਾਂ। ਮੈਂ ਇਹਦਾ ਬੈਗ ਲੈ ਕੇ ਆਉਣੀ ਹਾਂ ਕਿਤੋਂ ਨਾ ਕਿਤੋਂ।
ਸ਼ੰਮੀ ਪੁੱਤ, ਕੋਈ ਗੱਲ ਨਹੀਂ, ਜੇ ਮਾੜੇ ਹਾਲਾਤ ਆ ਨਾ ਤੇ ਕੋਈ ਗੱਲ ਨਹੀਂ, ਰਲ ਮਿਲ ਕੇ ਉਹ ਰਲ ਮਿਲ ਕੇ ਟਾਈਮ ਪਾਸ ਕਰਾਂਗੇ ਆਪਾਂ। ਜਾਂ ਤੇਰੇ ਡੈਡੀ ਨਾਲ ਵੀ ਗੱਲ ਕਰਦੀ ਆ ਮੈਂ।
ਠੀਕ ਹੈ ਮੰਮੀ। ਪੁੱਤ, ਮੈਂ ਤੇਰੀ ਮਜਬੂਰੀ ਸਮਝ ਸਕਦੀ ਹਾਂ। ਮੈਂ ਵੀ ਕਾਹਲੀ ਪੈ ਗਈ। ਤੂੰ ਵੀ ਆਪਣੀ ਥਾਂ ਸੱਚੀ ਹੈ। ਜਦ ਇੰਨੇ ਬੱਚੇ ਕਲਾਸ 'ਚ ਇਕੱਠੇ ਹੋਏ ਹੋਣ ਨਾ, ਤੇ ਉਹ ਮਾੜੇ ਬੱਚੇ ਨੂੰ ਕਿੱਥੇ ਟਿਕਣ ਦਿੰਦੇ ਆ। ਐਵੇਂ ਮੈਂ ਤੇ ਖਾਮਖਾ ਕੁੜੀ ਤੇ ਗੁੱਸਾ ਕੱਢਤਾ। ਸਹੀ ਤੇ ਕਹਿਣ ਡਈ ਆ ਸਾਰੀਆਂ ਗੱਲਾਂ। ਚਲੋ, ਪਰਮਾਤਮਾ ਜ਼ਰੂਰ ਕਿਰਪਾ ਕਰੂਗਾ, ਕਿਸੇ ਨਾ ਕਿਸੇ ਦਿਨ ਸਾਡੀ ਵੀ ਸੁਣੂਗਾ। ਚਾਹ ਬਣਾ ਕੇ ਦੇਵਾਂ ਕੁੜੀ ਨੂੰ।
ਹਮ ਵਾਓ।
ਸਿਮਰਤ,
ਹਾਂਜੀ ਮਾਸੀ ਜੀ।
ਵੀਡੀਓ ਵੇਖਦੀ ਪਈ ਏ?
ਹਾਂਜੀ, ਉਹ ਜਿਹੜੇ ਵਿਆਹ ਵਾਲੀਆਂ ਵੀਡੀਓ ਮੈਂ ਵੇਖਣ ਦੀ ਸੀ।
ਆ ਗਈਆਂ ਨੇ ਸਾਰੀਆਂ?
ਨਹੀਂ, ਸਾਰੀਆਂ ਨਹੀਂ ਆਈਆਂ, ਉਹ ਜਿਹੜੇ ਮੇਰੇ ਮੇਰੇ ਥੋੜੇ ਬਹੁਤੇ ਕਲਿੱਪ ਹੈਗੇ ਉਹ ਕਢਵਾਏ ਸੀ ਮੈਂ।
ਤੇ ਸਾਡੀਆਂ ਵੀ ਕਢਾ ਲੈਣੀਆਂ ਸਨ ਇੱਕ ਦੋ।
ਉਹ ਕੋਈ ਗੱਲ ਨਹੀਂ ਮਾਸੀ ਜੀ, ਕਢਵਾ ਲੂੰਗੀ।
ਹੋਰ?
ਹਾਂਜੀ।
ਤੇ ਸਿਮਰਤ, ਮੇਰੀ ਇੱਕ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਪੁੱਛਣਾ ਸੀ, ਇੱਕ ਗੱਲ ਪੁੱਛਾਂ? ਗੁੱਸਾ ਤੇ ਨਹੀਂ ਕਰੇਂਗੀ ਨਾ?
ਲਓ ਮਾਸੀ ਜੀ, ਤੁਹਾਡੀ ਗੱਲ ਦਾ ਵੀ ਗੁੱਸਾ? ਤੁਸੀਂ ਪੁੱਛੋ ਤੇ ਸਹੀ।
ਤੇਰੀ ਭਾਬੀ ਗੱਲਾਂ ਲਾ ਕੇ ਕਰਦੀ ਵੀ ਸੀ ਕਿ ਉਹਨੂੰ ਆਦਤ ਹੈਗੀ ਕੁਛ ਐਵੇਂ ਦੀ ਗੱਲ ਕਰਨ ਦੀ?
ਅ, ਨਹੀਂ ਨਹੀਂ ਮਾਸੀ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਅਹ, ਕੀ ਹੋਇਆ, ਕੋਈ ਗੱਲ ਹੋਈ ਆ? ਤੁਸੀਂ ਕਿਹਦੀ ਗੱਲ ਕਰਨ ਦੇ ਜੇ?
ਸ਼ੰਮੀ ਦੀ। ਤੇਰੀ ਭਾਬੀ ਸ਼ੰਮੀ ਨੂੰ ਗੱਲਾਂ ਕਰਦੀ ਪਈ ਸੀ, ਉਹਦੇ ਵੱਲ ਵੇਖ ਵੇਖ ਕੇ ਮੂੰਹ ਬਣਾ ਬਣਾ ਕੇ ਉਹਨੂੰ ਗੱਲਾਂ ਕਰਦੀ ਪਈ ਸੀ। ਜਿਹੜੀ ਵਿਚਾਰੀ ਗਰੀਬ ਬਹੁਤ ਹੈ, ਉਹਨੂੰ ਗੱਲਾਂ ਸੁਣਾਉਂਦੀ ਪਈ ਸੀ।
ਉਹ ਨਹੀਂ ਨਹੀਂ ਮਾਸੀ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਅਹ, ਭਾਬੀ ਦੇ ਨਾ ਬੋਲਣ ਦਾ ਤਰੀਕਾ ਹੀ ਏਦਾਂ ਦਾ ਵਾ, ਉਹਨਾਂ ਨੂੰ ਕੀ ਲੋੜ ਪਈ ਕਿਸੇ ਨੂੰ ਗੱਲ ਕਰਕੇ ਲਾਉਣ ਦੀ? ਇਹੋ ਜਿਹੀ ਕੋਈ ਗੱਲ ਨਹੀਂ ਆ। ਸ਼ੰਮੀ ਦੀਦੀ ਦਾ ਨਾ ਉਹਦੇ ਹੱਥੀ ਚਾਵਾਂ ਕਰਦੇ ਆ, ਕਹਿੰਦੇ ਹੁੰਦੇ ਨਾ ਦੋ ਤੇ ਉਹਨਾਂ ਦੇ ਨਨਾਣਾ ਵਾ, ਤੇ ਸਰ ਕਿੰਨਾ ਚਾਅ ਕਰਦੇ ਉਹਨਾਂ ਦਾ। ਨਾਲੇ ਸ਼ੰਮੀ ਦੀ ਤੇ ਵੱਡੀ ਨਨਾਣ ਆ, ਉਹਨਾਂ ਦਾ ਜ਼ਿਆਦਾ ਚਾਅ ਕਰਦੇ ਆ। ਇਹ ਗਰੀਬੀ ਅਮੀਰੀ ਦਾ ਕੋਈ ਉਹਨਾਂ ਨੂੰ ਫਰਕ ਨਹੀਂ ਪੈਂਦਾ।
ਪਤਾ ਵੇਖਣ ਵਿੱਚ ਤੇ ਮੈਨੂੰ ਇੰਜ ਨਜ਼ਰ ਨਹੀਂ ਆਇਆ ਕੁਛ ਵੀ, ਵੇਖਣ ਵਿੱਚ ਮੈਨੂੰ ਕੁਛ ਹੋਰ ਹੀ ਨਜ਼ਰ ਆਇਆ।
ਓਹੋ, ਤੁਹਾਨੂੰ ਨਾ ਗੱਲਾਂ ਵਿੱਚ ਲੱਗਦਾ ਹੋਇਆ ਵਾ ਕਿ ਉਹਨੇ ਗੱਲ ਓਦਾਂ ਦੀ ਕੀਤੀ ਹੋਊਗੀ ਨਾ ਭਾਬੀ ਜੀ ਨੇ, ਤੁਹਾਨੂੰ ਤਦ ਲੱਗਣ ਦਾ, ਨਹੀਂ ਤੇ ਏਦਾਂ ਦੀ ਕੋਈ ਗੱਲ ਨਹੀਂ ਆ।
ਉਹ ਪੁੱਤਰ, ਸਿਆਣਾ ਬੰਦਾ ਜਿਹੜਾ ਹੁੰਦਾ ਨਾ, ਉਹ ਵੇਖ ਕੇ ਦੱਸ ਦਿੰਦਾ ਗੱਲ ਕਿੱਥੋਂ ਦੀ ਤੇ ਕਿਵੇਂ ਹੁੰਦੀ ਪਈ ਏ।
ਮਾਸੀ ਜੀ, ਤੁਸੀਂ ਜ਼ਿਆਦਾ ਐਵੇਂ ਸੋਚਣ ਦੇ ਜੇ, ਨਾਲੇ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਟੈਨਸ਼ਨ ਕਿਉਂ ਲੈਂਦੇ, ਆਪੇ ਉਹਨਾਂ ਨੇ ਹੱਲ ਕਰ ਲੈਣਾ ਸਾਰਾ। ਓਹੋ ਮਾਸੀ ਜੀ, ਛੱਡੋ ਪਰੇ ਗੱਲਾਂ ਨੂੰ, ਤੁਸੀਂ ਹੋਰ ਕੋਈ ਗੱਲ ਕਰੋ।
ਹਾਂ ਹਾਂ ਮਾਸੀ, ਮੈਂ ਵੀ ਇਹ ਗੱਲ ਨੋਟ ਕੀਤੀ ਸੀ ਉਸ ਦਿਨ।
ਅੱਛਾ, ਵੇਖ ਲੈ,
ਹਾਂ
ਓਹੋ, ਤੁਸੀਂ ਵੀ ਆ ਕੇ ਉਹੀ ਗੱਲ ਸ਼ੁਰੂ ਕਰ ਦਿੱਤੀ। ਭਾਬੀ ਦਾ ਬੋਲਣ ਦਾ ਤਰੀਕਾ ਹੋਰ ਹੋ ਸਕਦਾ, ਪਰ ਉਹਨਾਂ ਨੇ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ।
ਯਾਰ, ਤਰੀਕਾ ਨਹੀਂ, ਹੋਰ ਮੈਂ ਕੋਈ ਨਿਆਣਾ ਨਹੀਂ ਆ, ਮੈਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਕਿ ਉਹ ਕਿੱਥੇ ਗੱਲ ਕਰ ਰਹੇ।
ਓਹੋ
ਸ਼ੰਮੀ ਨੂੰ ਸੁਣਾਉਂਦੇ ਪਏ ਸਨ।
ਹਾਂਜੀ, ਸੰਮੀ।
ਮਾਸੀ ਜੀ, ਉਹਨਾਂ ਨੂੰ ਕੀ ਲੋੜ ਪਈ ਉਹਨਾਂ ਨੂੰ ਸੁਣਾਉਣ ਦੀ? ਤੁਹਾਨੂੰ ਵੀ ਪਤਾ ਆ ਉਹਨਾਂ ਦੀ ਵੱਡੀ ਨਨਾਣ ਆ, ਉਹ ਇਦਾਂ ਥੋੜੀ ਕਰਨਗੇ। ਉਹ ਵੈਸੇ ਉਹਨਾਂ ਦੇ ਬੋਲਣ ਦਾ ਤਰੀਕਾ ਹੀ ਆ।
ਸਿਮਰਤ, ਮੈਨੂੰ ਸਾਰੀ ਗੱਲ ਦਾ ਪਤਾ ਆ, ਮੈਨੂੰ ਪਤਾ ਆ ਉਹ ਗਰੀਬ ਨੇ ਤਾਂ ਕਰਕੇ ਇਦਾਂ ਹੋ ਰਿਹਾ। ਸਾਰਾ ਕੁਝ ਪਤਾ ਮੈਨੂੰ, ਜਿਹੜੇ ਹਾਲਾਤਾਂ 'ਚ ਉਹ ਲੰਘ ਰਹੇ ਨਾ, ਉਹਨਾਂ ਨਾਲ ਇਦਾਂ ਹੀ ਹੁੰਦਾ, ਠੀਕ ਹੈ ਨਾ? ਬਾਕੀ ਚਲੋ ਜਿੱਦਾਂ ਹੈਗੇ ਉਹ ਸਾਰਾ ਕੁਝ ਠੀਕ ਆ, ਆਪਾਂ ਨੂੰ ਕੀ ਲੱਗੇ ਦੱਸ। ਨਾਲੇ ਆਪਾਂ ਤੈਨੂੰ ਥੋੜਾ ਕੁਝ ਕਹਿ ਰਹੇ ਹਾਂ, ਤੂੰ ਕਾਹਦੀ ਟੈਨਸ਼ਨ ਲੈ ਰਹੀ ਹੈ?
ਤੂੰ ਰਿਲੈਕਸ ਹੋ ਕੇ ਜੀ, ਹੋਰ ਕੀ ਐਵੇਂ।
ਬਸ ਤੂੰ ਟੈਨਸ਼ਨ ਫ੍ਰੀ ਹੋ ਕੇ ਜੀ ਬਸ।
ਚਲੋ ਜੇ ਤੁਹਾਨੂੰ ਇੰਨਾ ਪਤਾ ਲੱਗ ਹੀ ਗਿਆ ਵਾ, ਇਹ ਵੀ ਤਾਂ ਮੇਰਾ ਘਰ ਆ, ਹੁਣ ਤੁਹਾਡੇ ਤੋਂ ਕਾਹਦਾ ਲੁਕਾ। ਸ਼ੰਮੀ ਦੀ ਨਾ ਬੜੇ ਗਰੀਬ ਪਰਿਵਾਰ 'ਚ ਵਿਆਹੇ ਆ, ਨਾ ਤੇ ਉਹਨਾਂ ਨੂੰ ਪਾਉਣ ਦਾ ਤਰੀਕਾ ਨਾ ਹੰਡਾਉਣ ਦਾ ਤਰੀਕਾ। ਟੁੱਟਾ ਜਿਹਾ ਭਾਜੀ ਕੋ ਮੋਟਰਸਾਈਕਲ ਆ, ਤੇ ਉਹ ਕਹਿੰਦੇ ਹੁੰਦੇ ਨਾ ਘਰ ਬਾਹਰ ਵੀ ਤੁਸੀਂ ਵੇਖੋਗੇ ਨਾ, ਤੁਸੀਂ ਆਪ ਕਹੋਗੇ ਕਿ ਬਹੁਤ ਜ਼ਿਆਦਾ ਗਰੀਬ ਆ। ਅਸੀਂ ਤੇ ਨਾ ਦੀਦੀ ਦਾ ਵਿਆਹ ਉੱਥੇ ਕਰਨਾ ਨਹੀਂ ਚਾਹੁੰਦੇ ਸੀ। ਸਾਨੂੰ ਤੇ ਨਾ ਮੁੰਡਾ ਪਸੰਦ ਸੀ, ਨਾ ਤੇ ਉਹਨਾਂ ਦਾ ਘਰ ਬਾਰ ਪਸੰਦ ਸੀ।
ਕੀ ਮਤਲਬ, ਸ਼ੰਮੀ ਦਾ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਹੋਇਆ? ਕੀ ਮਤਲਬ?
ਬਾਕੀ ਤੇ ਚਲੋ ਘਰ ਦੇ ਕਿਸੇ ਦੀ ਮਰਜ਼ੀ ਨਹੀਂ, ਮਰਜ਼ੀ ਸਿਰਫ ਮੇਰੇ ਪਾਪਾ ਦੀ ਸੀ। ਪਾਪਾ ਨੂੰ ਮੇਰੇ ਨੂੰ ਮੁੰਡਾ ਵੀ ਪਸੰਦ ਸੀ ਤੇ ਉਹਨਾਂ ਦਾ ਘਰ ਬਾਰ ਵੀ ਸਹੀ ਲੱਗਾ ਸੀ। ਕਹਿੰਦੇ ਨਹੀਂ, ਸ਼ੰਮੀ ਦਾ ਰਿਸ਼ਤਾ ਉੱਥੇ ਹੀ ਕਰਨਾ ਸੀ।
ਕਿ ਅਸੀਂ ਤਾਂ ਉੱਥੇ ਰਿਸ਼ਤਾ ਕਰਨਾ ਨਹੀਂ ਚਾਹੁੰਦੇ ਸੀ, ਪਰ ਉਹ ਤੇ ਉੱਥੇ ਆੜ ਹੀ ਗਈ, ਕਹਿੰਦੀ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ, ਜਿੱਥੇ ਮੇਰੇ ਪਾਪਾ ਕਰਕੇ ਚੱਲ ਗਏ ਮੈਂ ਉਹਦੇ ਨਾਲ ਹੀ ਕਰਾਉਣਾ।
ਨਾ ਤੇ ਉਹਦੀ ਲਵ ਮੈਰਿਜ ਹੋਈ ਹੋਈ ਹੈ?
ਨਹੀਂ ਨਹੀਂ, ਲਵ ਮੈਰਿਜ ਨਹੀਂ ਹੋਈ, ਕੀਤਾ ਪਾਪਾ ਨੇ ਹੀ ਆ।
ਹਾਂ। ਅੱਛਾ।
ਤੇ ਪਰ ਉਹ ਅਸੀਂ ਤਾਂ ਕਹਿੰਦੇ ਉਹਨਾਂ ਨੂੰ ਉੱਚੇ ਘਰ ਦਾ ਰਿਸ਼ਤਾ ਲੱਭਣਾ ਸੀ, ਪਰ ਉਹ ਕਹਿੰਦੀ ਨਹੀਂ, ਹੁਣ ਮੈਂ ਉੱਥੇ ਹੀ ਕਰਾਉਣਾ ਜਿੱਥੇ ਮੇਰੇ ਪਾਪਾ ਕਰਕੇ ਗਏ ਆ। ਗੱਲ ਮਾਸੀ ਜੀ ਇਹ ਆ, ਉਹ ਪਾਪਾ ਦੀ ਨਾ ਬਹੁਤੀ ਜ਼ਿਆਦਾ ਲਾਡਲੀ ਸੀ, ਜਿੱਦਾਂ ਪਾਪਾ ਨੇ ਉਹਨੂੰ ਕਹਿਤਾ ਨਾ ਉਹਨੂੰ ਉਦਾਂ ਹੀ ਮੰਨ ਲਈ। ਜੇ ਰਿਸ਼ਤਾ ਕਰ ਗਏ ਨਾ, ਉਹ ਕਹਿੰਦੀ ਬਸ ਪੱਥਰ ਤੇ ਲਕੀਰ ਹੋ ਗਈ, ਮੈਂ ਕਿਸੇ ਪਰਿਵਾਰ ਦੀ ਕਿਸੇ ਦੀ ਗੱਲ ਨਹੀਂ ਮੰਨਣੀ, ਜਿੱਦਾਂ ਮੇਰੇ ਪਾਪਾ ਕਹਿ ਗਏ ਮੈਂ ਤੇ ਉਦਾਂ ਹੀ ਕਰਨੀ।
ਸਿਮਰਤ, ਜੇ ਤੂੰ ਸਭ ਕੁਝ ਸੱਚ ਦੱਸਿਆ ਨਾ, ਤੇ ਫਿਰ ਤੂੰ ਹੁਣ ਮੇਰੀ ਵੀ ਗੱਲ ਸੁਣ, ਤੇ ਮੇਰੀ ਇੱਕ ਗੱਲ ਸੁਣ, ਤੇ ਉਹਨੂੰ ਉਹਨੂੰ ਸ਼ੰਮੀ ਨੂੰ ਨਾ ਹੁਣ ਤੂੰ ਜ਼ਿਆਦਾ ਮੂੰਹ ਨਹੀਂ ਲਾਣਾ,
ਹੂੰ। ਹਾਂਜੀ ਮਾਸੀ ਜੀ,
ਠੀਕ ਹੈ ਨਾ? ਤੇ ਨਾ ਹੀ ਉਹਨੂੰ ਤੂੰ ਇੱਥੇ ਬੁਲਾਣਾ ਆਪਣੇ ਘਰ। ਸਾਡੇ ਮੁਕਾਬਲੇ ਤੇ ਸਿਮਰਤ ਪੁੱਤਰ ਉਹ ਕਿੱਥੇ ਤੇ ਅਸੀਂ ਕਿੱਥੇ, ਕਹਿੰਦੇ।
ਇਹ ਤਾਂ ਹੈ।
ਮੇਰੀ ਗੱਲ ਸੁਣ, ਮੈਂ ਨਹੀਂ ਚਾਹੁੰਦੀ ਕਿ ਉਹ ਆਪਣੇ ਟੁੱਟੇ ਜਿਹੇ ਮੋਟਰਸਾਈਕਲ ਲੈ ਕੇ ਸਾਡੀ ਕੋਠੀ ਦੇ ਅੱਗੇ ਬਾਹਰ ਖਿਲਾਰੇ ਆ ਕੇ ਤੇ ਉਹਦੇ ਤੇ ਆਵੇ, ਤੇ ਉਹ ਸ਼ੰਮੀ ਨਾ ਜਿਹਨੂੰ ਚੱਜ ਤੇ ਨਾ ਕੁਛ। ਤੇ ਪਤਾ ਕੀ ਗੱਲ ਹੈ, ਸਾਡੀ ਵੇਖ, ਸਾਡੀ ਹੈ ਹਾਈ ਫਾਈ ਕੋਠੀ, ਸਾਡਾ ਇੱਕ ਸਟੇਟਸ ਹੈ, ਵੱਡੇ ਵੱਡੇ ਲੋਕਾਂ ਦੇ ਨਾਲ ਸਾਡਾ ਬਹਿਣਾ ਖਲੋਣਾ, ਤੇ ਕੋਈ ਗਰੀਬ ਬੰਦਾ ਇੱਥੇ ਆਵੇ ਭੈੜੇ ਜਿਹੇ ਕੱਪੜੇ ਪਾ ਕੇ, ਤੇ ਉਹ ਫਿਰ ਸੋਭਦਾ ਨਹੀਂ ਗੱਲ। ਸਾਡੇ ਇੱਥੇ ਜਿਹੜਾ ਵੀ ਰਿਸ਼ਤੇਦਾਰ ਆਉਂਦਾ ਨਾ, ਗੱਡੀਆਂ 'ਚ ਹੀ ਆਉਂਦਾ, ਨਾਲ ਕਲੋਨੀ 'ਚ ਸਾਡੀ ਕੋਈ ਇੱਜ਼ਤ ਹੈ, ਗੁੱਡਵਿਲ ਹੈ।
ਹਾਂਜੀ,
ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਨਹੀਂ ਕੋਈ ਵੀ ਗੱਲ ਸਾਨੂੰ ਕਰੇ। ਵੈਸੇ ਇੱਕ ਗੱਲ ਵੇਖਿਆ ਜਾਏ ਨਾ ਸਿਮਰਤ, ਤੇਰੀ ਭਾਬੀ ਸਹੀ ਕਰਦੀ ਏ, ਕਿਉਂਕਿ ਉਹਨੂੰ ਆਪਣੇ ਸਟੇਟਸ ਦਾ, ਉਹਨੂੰ ਆਪਣੇ ਸਟੈਂਡਰਡ ਦਾ ਪਤਾ ਹੈ, ਉਹ ਤਾਂ ਹੀ ਉਹਨੂੰ ਮੂੰਹ ਨਹੀਂ ਲਾਉਂਦੀ ਮੈਨੂੰ ਲੱਗਦਾ ਸ਼ੰਮੀ ਨੂੰ।
ਸਹੀ ਗੱਲ ਹੈ ਮਾਸੀ ਜੀ, ਭਾਬੀ ਤਾਂ ਦੀ ਨੀ ਉਹਨੂੰ ਚੰਗਾ ਸਮਝਦੇ।
ਤੇ ਫਿਰ ਉਹ ਆਪ ਹੀ ਇਹਦੇ ਕੰਮ ਕਰਾਂਦੀ ਹੈ ਨਾ, ਜਦੋਂ ਆਂਦੀ ਚੱਜ ਦੇ ਕੱਪੜੇ ਪਾ ਕੇ, ਉਸੇ ਨਹੀਂ ਹੁਣ ਉਹਨੇ ਵੇਖ ਸੂਟ ਕਿਵੇਂ ਦਾ ਪਾਇਆ ਹੋਇਆ ਸੀਗਾ। ਜਦੋਂ ਪਤਾ ਦੋ ਭੈਣ ਭਰਾ ਘਰ ਆਉਣ ਤੇ ਚੱਜ ਨਾਲ ਕੱਪੜਾ ਤੇ ਪਾਇਆ ਪੋਇਆ ਹੋਵੇ, ਬੰਦਾ ਬੈਠਾ ਖਲੋਣਾ ਤੇ ਸੋਹਣਾ ਲੱਗੇ।
ਹਾਂਜੀ ਹਾਂਜੀ, ਸਹੀ ਗੱਲ ਆ। ਹੂੰ।
ਮਾਸੀ ਜੀ, ਸੂਟ ਦੇ ਕਰਕੇ ਹੀ, ਇਸੇ ਕਰਕੇ ਤੇ ਹਰ ਵਾਰੀ ਮੈਂ ਉਹਨੂੰ ਬੋਲ ਦਿੰਦੀ ਆ ਕਿ ਤੂੰ ਇਹੋ ਸੂਟ ਕਿਉਂ ਪਾ ਕੇ ਬਾਰ-ਬਾਰ ਆ ਜਾਂਦੀ ਆ। ਪਹਿਲਾਂ ਲਾਲ ਫੁੱਲਾਂ ਵਾਲਾ ਪਾ ਕੇ ਆ ਜਾਂਦੀ ਤੇ ਹੁਣ ਪਰਪਲ ਜੇ ਕਲਰ ਦਾ ਜਿਹੜਾ ਪਤਾ ਨਹੀਂ ਕੀ ਕਾਲੀ ਜਿਹੀ ਲੈਸ ਵਾਲਾ ਉਹ ਪਾ ਕੇ ਆ ਜਾਂਦੀ। ਮੈਂ ਉਦੋਂ ਵੀ ਇਹੋ ਗੱਲ ਉਹਨੂੰ ਸਮਝਾਈ, ਪਰ ਉਹਦੇ ਲੱਗਦੀ ਲੁੱਗਦੀ ਨਹੀਂ ਪੱਲੇ, ਤੇ ਬਸ ਇੱਕੋ ਗੱਲ ਕਹੂਗੀ, ਲੈ ਆਹ ਤੇ ਮੇਰੇ ਘਰ ਵਾਲੇ ਨੇ ਜੇ ਨਵਾਂ ਸਵਾ ਕੇ ਦਿੱਤਾ, ਆਹ ਤੇ ਜੇ ਥੋੜਾ ਚਿਰ ਹੀ ਹੋਇਆ ਸਵਾ ਕੇ ਦਿੱਤਾ। ਏਦਾਂ ਹੀ ਆ, ਪਰਦੇ ਪਾਉਂਦੀ ਰਹਿੰਦੀ ਆਪਣੇ ਪਰਿਵਾਰ ਦੇ, ਕਦੀ ਘਰ ਵਾਲੇ ਦੇ ਪਾਲੇ, ਕਦੀ ਸੱਸ ਸਹੁਰੇ ਦੇ ਪਾਲੇ। ਮੇਰਾ ਪਰਿਵਾਰ ਮੈਨੂੰ ਬਹੁਤ ਪਿਆਰ ਕਰਦਾ, ਉਹਨਾਂ ਵੱਲੋਂ ਕੋਈ ਮੈਨੂੰ ਤੰਗੀ ਨਹੀਂ ਆ, ਮੈਂ ਬਹੁਤ ਖੁਸ਼ ਹਾਂ, ਬਸ ਖੁਸ਼ ਹੀ ਦੱਸਦੀ ਰਹਿੰਦੀ।
ਉਹ ਖੁਸ਼ ਹੀ ਹੈ ਨਾ, ਤੰਗੀ ਤੰਗੀ ਕੀ ਕਵੇ, ਤੰਗੀ ਤੇ ਹੈਗੀ ਹੋਰ ਹੈ ਕੀ।
ਨਾਲੇ ਮਾਸੀ ਜੀ, ਤੰਗੀ ਪੇਸ਼ੀ ਤੇ ਕਹਿੰਦੇ ਹੁੰਦੇ ਨਾ, ਪਾਈ ਲਾਈ ਤੋਂ ਪਤਾ ਲੱਗ ਜਾਂਦੀ ਹੈ।
ਨਾਲੇ ਉਹਦਾ ਇੱਕ ਸੂਟ ਵੇਖ ਕੇ ਪਤਾ ਲੱਗ ਗਿਆ ਸੀ ਉਹ ਕਿੰਨੇ ਕੁ ਗਰੀਬ ਆ। ਤੁਸੀਂ ਮਾਸੀ ਜੀ ਸ਼ਗਨ ਵੇਖਿਆ ਸੀ ਨਾ, ਉਹਨਾਂ ਕਿੰਨਾ ਕੁ ਦਿੱਤਾ ਹੈ?
ਚਲ ਹੁਣ ਕੀ ਕਹਿਣਾ।
ਉਦੋਂ ਹੀ ਪਤਾ ਲੱਗ ਗਿਆ ਸੀ।
ਹਾਂ, ਸਹੀ ਗੱਲ ਹੈ, ਸਮਝ ਗਏ ਸੀ।
ਹਾਂ,
ਕਹਿੰਦੇ ਨੇ ਨਾ, ਐਵੇਂ ਥੋੜਾ ਕਹਿੰਦੇ ਹੁੰਦੇ ਨੇ, ਘਰ ਦੇ ਲੱਛਣ ਘਰ ਦੀ ਦਹਿਲੀਜ਼ ਤੋਂ ਪਤਾ ਲੱਗ ਜਾਂਦੇ ਨੇ।
ਪਤਾ ਲੱਗ ਜਾਂਦੇ ਆ, ਬਿਲਕੁਲ ਲੱਗ ਹੀ ਗਏ।
ਹਾਂ, ਉਹ ਪਤਾ ਲੱਗ ਹੀ ਗਿਆ, ਉਹਨਾਂ ਨੇ ਵਿਖਾ ਹੀ ਛੱਡਿਆ ਆਪਣੀ ਕਰਤੂਤ ਵੀ ਅਸੀਂ ਇੰਨੀ ਕਰਤੂਤ ਦੇ ਮਾਲਕ ਹੈਗੇ ਆ।
ਸਾਰਿਆਂ ਦੇ ਸਾਹਮਣੇ ਨਾ ਜ਼ਿਆਦੇ ਪੈਸੇ ਦੇਣ ਤੋਂ ਸ਼ਰਮਾਉਂਦੇ ਸੀ, ਇਸੇ ਕਰਕੇ ਉਹਨਾਂ ਨੇ ਕਵਰ ਚ ਪਾ ਕੇ ਦਿੱਤੇ ਸੀ ਕਿ ਪਤਾ ਨਾ ਲੱਗੇ ਕਿੰਨੇ ਪੈਸੇ ਵਿੱਚ।
ਹਾਂ,
ਆਹੋ, ਪੈ ਕਵਰ ਤੇ ਵੇਖ ਭਰਿਆ ਹੋਇਆ ਸੀ ਨੋਟਾਂ ਦੇ ਨਾਲ, ਐਡਾ ਭਾਰ ਹੋ ਗਿਆ ਸੀ, ਸਾਡੇ ਕੋਲ ਚੱਕਿਆ ਹੀ ਨਹੀਂ ਗਿਆ ਹੈਗਾ। ਹਾਂ, ਹੋਰ ਕੀ, ਸ਼ਰਮ ਪਈ ਆਂਦੀ ਸੀ, ਲਿਫਾਫਾ ਮੈਂ ਤੇ ਥੱਲੇ ਹੀ ਕਰਕੇ ਰੱਖ ਛੱਡਿਆ ਲਿਫਾਫਾ ਵੀ।
ਬਹੁਤ ਜ਼ਿਆਦਾ ਸਹੀ ਆ। ਮੈਂ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ।
ਨਾਮ ਵੇਖਿਆ ਉੱਪਰ ਲਿਖਿਆ ਸੀ ਸ਼ੰਮੀ, ਨਾਮ ਵੀ ਲਿਖਿਆ ਸੀ ਉਹਨੇ ਆਪਣਾ।
ਚ- ਆਪਣਾ ਨਾਮ ਕਾਹਨੂੰ ਲਿਖਿਆ, ਆਪਣੇ ਘਰ ਵਾਲੇ ਦਾ ਲਿਖ ਦਿੰਦੀ, ਆਪਣੇ ਸਹੁਰੇ ਦਾ ਲਿਖਦੀ।
ਨਹੀਂ ਨਹੀਂ, ਉਹ ਤਾਂ ਭਾਜੀ ਦਾ ਵੀ ਨਾਂ ਲਿਖਿਆ ਸੀ, ਜੀਜੂ ਦਾ ਵੀ ਨਾਂ ਲਿਖਿਆ ਸੀ ਚੇਚਾ।
ਸਗਨ ਤੇ ਪਾਇਆ ਬਹੁਤ ਜ਼ਿਆਦਾ ਹੈਗਾ।
ਇਸੇ ਕਰਕੇ ਤੈਨੂੰ ਕਹਿੰਦੀ ਪਈ ਆ, ਉਹਨੂੰ ਗਲਤੀ ਨਾਲ ਵੀ ਆਪਣੇ ਘਰ ਨਾ ਬੁਲਾ ਲਈ, ਨਹੀਂ ਤੇ ਰਿਸ਼ਤੇਦਾਰਾਂ ਨੇ ਕਹਿਣਾ ਆਹ ਕਸਰ ਰਹਿ ਗਈ ਸੱਜੇ, ਤੁਹਾਨੂੰ ਹੋਰ ਕੋਈ ਚੱਜ ਦੇ ਘਰ ਦੀ ਕੁੜੀ ਨਹੀਂ ਸੀ ਲੱਭੀ, ਵੀ ਸ਼ਾਇਦ ਗਰੀਬ ਘਰ ਦੀ ਕੁੜੀ ਲੈ ਲਈ ਜੇ।
ਏਦਾਂ ਦਾ ਕੁਛ ਨਹੀਂ ਹੁੰਦਾ ਮਾਸੀ ਜੀ, ਮੈਂ ਪਹਿਲਾਂ ਹੀ ਉਹਨੂੰ ਸਮਝਾ ਦਿੱਤਾ ਸੀ ਉੱਧਰ ਹੀ ਘਰ ਹੀ ਕਿ ਤੂੰ ਸਾਡੇ ਕੋਲ ਉੱਥੇ ਨਾ ਆਈ।
ਹਾਂ, ਬਸ ਦੂਰੋਂ ਹੀ ਸਲਾਮ ਕਰਿਆ ਜੇ ਬਸ।
ਹੂੰ।
ਸਾਡਾ ਲੈਵਲ ਬਹੁਤ ਉੱਚਾ।
ਹਾਂ
ਪਰ ਇੱਕ ਗੱਲ ਮੰਨਣੀ ਪਊਗੀ, ਸੰਧੂ ਸਾਹਿਬ ਦੇ ਬੈਠਣ ਦਾ ਸਟਾਈਲ ਹੈ ਜਿਵੇਂ ਕਿਤੇ ਐਮਐਲਏ ਹੋਣ ਲੱਗੇ ਹੋਣ, ਜਿਵੇਂ ਐਮਐਲਏ ਦੀ ਕੁਰਸੀ ਨਹੀਂ ਪਈ ਹੁੰਦੀ, ਉਹਦੇ ਉੱਤੇ ਐਮਐਲਏ ਐ ਬੈਠਾ ਹੈ।
ਵੇ ਭਰਾਵਾ, ਉਹ ਤੇ ਇੰਜ ਜਨਾਨੀ ਦੀ ਹਾਂ ਵਿੱਚ ਹਾਂ ਪਿਆ ਮਿਲਾਂਦਾ ਸੀ ਜਿਵੇਂ ਉਹਦੇ ਤੋਂ ਬਿਨਾਂ ਪੁੱਛਿਓ ਪਾਣੀ ਨਹੀਂ ਪੀਂਦਾ।
ਉਹਦੇ ਆਕੜ ਐ ਚੱਕੀ ਫਿਰਦਾ, ਪਤਾ ਨਹੀਂ ਕੀ ਲੱਗਾ ਹੁੰਦਾ, ਜਿਵੇਂ ਉਹ ਮੁੱਛਾਂ ਨੂੰ ਵੱਟ ਐ ਦਿੰਦਾ ਐ।
ਆਹੋ, ਤੂੰ ਵੇਖ,
ਮਾਸੀ ਜੀ, ਜੇ ਕਿਤੇ ਸ਼ੰਮੀ ਦੀ ਨੂੰ ਮਾੜੀ ਜਿਹੀ ਵੀ ਕੋਈ ਗੱਲ ਕਰਦੇ ਨਾ ਭਾਬੀ ਕਿ ਆ ਮੇਰੇ ਨਾਲ ਥੋੜਾ ਜਿਹਾ ਇੱਧਰ ਕੰਮ ਕਰਾ ਦੇ, ਉਸੇ ਵੇਲੇ ਮਗਰ ਜਾਊਗਾ ਕਿ ਸ਼ੰਮੀ ਤੈਨੂੰ ਇੱਥੇ ਕੰਮ ਕਰਨ ਲਈ ਸੱਦਿਆ ਇਹਨਾਂ ਨੇ, ਤੂੰ ਇੱਥੇ ਕੰਮ ਕਰਨ ਆਉਂਦੀ ਆ, ਇਹੋ ਜਿਹੇ ਤੈਨੂੰ ਸਲਾਹਾਂ ਦਿੰਦਾ ਵਾ।
ਮੈਂ ਦੇਖਿਆ।
ਤੇ ਸ਼ੰਮੀ ਤੇ ਆਪੇ ਵੇਖ ਕੇ ਉਹਨੂੰ ਬੋਲਣ ਦਿਆ ਪੈਂਦੀ, ਨਹੀਂ ਨਹੀਂ, ਮੇਰੇ ਘਰਦਿਆਂ ਨੇ ਵੈਸੇ ਹੀ ਮੈਨੂੰ ਕਿਹਾ ਸੀ ਕੰਮ ਕਰਨ ਲਈ, ਮੈਂ ਮੈਂ ਕੰਮ ਨਹੀਂ ਕਰਦੀ ਇੱਥੇ ਆ ਕੇ।
ਚਲੋ ਜ਼ਿਆਦਾ ਨਾ ਕਹੋ, ਐਮਐਲਏ ਸਾਹਿਬ ਨੇ।
ਐਵੇਂ ਨਜ਼ਰ ਲੱਗ ਜੂ।
ਹੂੰ।
ਇਹਨੂੰ ਕਹਿੰਦੇ ਨੀ ਫੋਕੀ ਆਕੜ, ਪੱਲੇ ਨੀ ਧੇਲਾ ਤੇ ਕਰਦੀ ਮੇਲਾ ਮੇਲਾ।
ਮੇਲਾ ਮੇਲਾ
ਆ ਵੇਖ ਲੈ, ਉਹ ਪ੍ਰੂਫ ਸਾਹਮਣੇ, ਦੂਰ ਕੇ ਬਾਹਰੋਂ ਬਾਹਰੋਂ ਲੱਭਣ ਜਾਣਾ ਕਿਸੇ ਨੂੰ, ਇਹਨਾਂ ਦੇ ਘਰ ਹੀ ਬੈਠੇ ਨੇ।
ਸਹੀ ਆ। ਹੂੰ, ਘਰੇ ਹੀ ਹੁੰਦੇ ਆ। ਆਹੋ।
ਚਲੋ ਤੁਸੀਂ ਬਹਿ ਕੇ ਗੱਲਾਂ ਗੁੱਲਾਂ ਮਾਰੋ ਤੇ ਮੈਂ ਹੁਣ ਜਰਾ ਚਾਰ ਪੰਜ ਮਿੰਟ ਜਰਾ ਰੈਸਟ ਕਰਾਂ।
ਚੱਲ ਸਿਮਰਤ, ਮੈਂ ਵੀ ਬਾਜ਼ਾਰੋਂ ਹੋ ਕੇ ਆਇਆ ਯਾਰ।
ਠੀਕ ਹੈ।
ਹਾਂ।
ਹੂੰ। ਕਿਉਂ ਨਾ ਇਹ ਮਸਾਲੇਦਾਰ ਖਬਰ ਭਾਬੀ ਨੂੰ ਦਿੱਤੀ ਜਾਵੇ।
ਹੈਲੋ।
ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਜੇ ਤੁਸੀਂ?
ਮੈਂ ਠੀਕ ਹਾਂ ਸਿਮਰਤ, ਤੂੰ ਸੁਣਾ?
ਵੀਰਾ ਠੀਕ ਹੈ? ਬਸ ਵਧੀਆ, ਠੀਕ ਠਾਕ।
ਹਾਂ, ਤੇਰਾ ਵੀਰਾ ਵੀ ਠੀਕ ਹੈ, ਮੰਮੀ ਵੀ ਠੀਕ ਹੈ। ਤੂੰ ਸੁਣਾ, ਮਾਸੀ ਦਾ ਸੁਣਾ।
ਅੱਛਾ, ਹੋਰ ਕੀ? ਬਸ ਵਧੀਆ। ਬਸ ਵਧੀਆ, ਠੀਕ ਠਾਕ ਸਾਰੇ ਵਧੀਆ।
ਠੀਕ ਹੈ।
ਇੱਕ ਗੱਲ ਦੱਸਾਂ?
ਹੋਰ? ਹਾਂ, ਦੱਸ।
ਤੁਹਾਨੂੰ ਪਤਾ, ਕਹਿੰਦੇ ਹੁੰਦੇ ਨਾ, ਗੱਲ ਕਦੀ ਵੀ ਨਾ ਲੁਕੀ ਨਹੀਂ ਰਹਿੰਦੀ। ਆ ਵੇਖ ਲਓ, ਚਾਰ ਦਿਨ ਹੋਏ ਨਹੀਂ ਮੈਨੂੰ ਇੱਥੇ ਆਈ ਨੂੰ, ਤੇ ਸ਼ੰਮੀ ਦੀ ਔਕਾਤ ਨਾ ਮੇਰੀ ਮਾਸੀ ਜੀ ਨੂੰ ਤੇ ਮੇਰੇ ਘਰ ਵਾਲੇ ਨੂੰ ਹੀ ਪਤਾ ਲੱਗ ਗਈ ਆ।
ਹੂੰ। ਹੈਂ, ਕੀ ਮਤਲਬ?
ਹਾਂਜੀ, ਮਤਲਬ ਕਿ ਆ ਸਭ ਕੁਝ ਦਿਖਦਾ ਹੀ ਆ ਕਿ ਸ਼ੰਮੀ ਦੀਦੀ ਕਿੱਥੇ ਸਟੈਂਡ ਕਰਦੀ ਤੇ ਆਪਾਂ ਕਿੱਥੇ ਸਟੈਂਡ ਕਰਦੇ ਆ।
ਅੱਛਾ, ਮਤਲਬ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ ਹੈ।
ਹੂੰ। ਤੇ ਹਾਂ, ਪਤਾ ਲੱਗਣ ਵਾਲੀ ਕਿਹੜੇ ਥੋੜ ਰਹਿਣੀ ਸੀ। ਵੇਖ ਹੀ ਲਿਆ ਸੀ ਉਹਨਾਂ ਨੂੰ ਸਾਰਾ ਕੁਝ ਜਿੱਦਣ ਆਈ ਸੀ, ਜਿੱਦਣ ਮੈਂ ਫੇਰਾ ਪਾਉਣ ਆਈ ਸੀ, ਸਭ ਕੁਝ ਤੇ ਉਹਨਾਂ ਨੂੰ ਦਿਖਣ ਹੀ ਦਿਆ ਸੀ ਕਿ ਸ਼ੰਮੀ ਦੀਦੀ ਕਿੱਥੇ ਆ ਤੇ ਆਪਾਂ ਕਿੱਥੇ ਆ।
ਹਾਂ ਹਾਂ। ਲੈ ਫਿਰ ਠੀਕ ਤਾਂ ਹੈ, ਉਹਨਾਂ ਦੀ ਤੇ ਮੇਰੀ ਸੋਚ ਜਮਾਂ ਹੀ ਫਿਰ ਰਲ ਗਈ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ। ਜਿੱਦਾਂ ਤੁਸੀਂ ਮੈਨੂੰ ਕਹਿੰਦੇ ਨਾ, ਸੇਮ ਮਾਸੀ ਜੀ ਵੀ ਮੈਨੂੰ ਉਦਾਂ ਹੀ ਸਮਝਾਇਆ ਜੀ।
ਵੇਖ ਲੈ ਸਿਮਰਤ, ਅਮੀਰ ਜਿਹੜਾ ਹੁੰਦਾ ਨਾ, ਅਮੀਰ ਨਾਲ ਹੀ ਮੱਥਾ ਮਾਰਦਾ ਹੈ। ਗਰੀਬ ਨੇ ਤੇ ਗਰੀਬ ਨਾਲ ਹੀ ਮਾਰਨਾ ਹੈ। ਵੇਖ ਸਿਮਰਤ, ਸਾਨੂੰ ਤੇ ਥੋੜਾ ਬਹੁਤਾ ਕਰਨਾ ਹੀ ਪੈਣਾ ਉਹਦੇ ਨਾਲ, ਕਿਉਂਕਿ ਇਸ ਘਰ ਦੀ ਧੀ ਹੈ।
ਹੂੰ।
ਪਰ ਤੇਰੀ ਕੀ ਮਜਬੂਰੀ ਹੈ?
ਕੀ?
ਮੈਂ ਕਹਿੰਨੀ ਆ ਕਿ ਤੇਰੀ ਕੋਈ ਮਜਬੂਰੀ ਨਹੀਂ ਗੀ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਕਿਤੇ ਤੈਨੂੰ ਫੋਨ ਕਰੇ ਨਾ ਕਿ ਮੈਂ ਤੇਰੇ ਵੱਲ ਆਉਣ ਲੱਗੀ ਆ, ਤੇ ਤੂੰ ਬਹਾਨਾ ਬਣਾ ਦੀ, ਉਹਨੂੰ ਆਪਣੇ ਬੂਹੇ ਨਾ ਵਾੜੀ, ਸਾਫ਼-ਸਾਫ਼ ਮਨਾ ਕਰਦੀ।
ਹਾਂ। ਹਾਂ।
ਤੇ ਮੈਂ ਵੀ ਉਹਨੂੰ ਫੋਨ ਕਰਕੇ ਨਾ ਉਹਦੇ ਕੰਨ ਖੋਲ ਕੇ ਇੱਕ ਗੱਲ ਉਹਨੂੰ ਸਮਝਾ ਦੇਣੀ ਹੈ ਕਿ ਸ਼ੰਮੀ, ਤੂੰ ਸਿਮਰਤ ਵੱਲ ਨਹੀਂ ਜਾਣਾ ਹੈਗਾ, ਜਦ ਸਾਡੀ ਇੰਨੀ ਬੇਇੱਜ਼ਤੀ ਕਰਾਂਦੀ ਹੈ ਤੇ ਤੁਹਾਡੀ ਕਿੰਨੀ ਕਰਾਏਗੀ?
ਹੂੰ।
ਨਵੀਂ ਤੂੰ ਵਿਆਹੀ ਹੈ, ਆਂਢ ਗੁਆਂਢ ਹਰ ਇੱਕ ਦੀ ਨਜ਼ਰ ਤੇਰੇ ਦਰਵਾਜ਼ੇ ਰਹਿਣੀ ਹੈ ਕਿ ਇਹਨਾਂ ਦੇ ਘਰ ਕੌਣ ਇਹਦੇ ਪੇਕਿਓ ਆਇਆ ਤੇ ਕੌਣ ਗਿਆ।
ਬਿਲਕੁਲ ਸਹੀ ਗੱਲ ਆ ਭਾਬੀ। ਸੇਮ ਇਹੋ ਗੱਲ ਮਾਸੀ ਜੀ ਨੇ ਮੈਨੂੰ ਇਹੋ ਗੱਲ ਕਲੀਅਰ ਕਰ ਦਿੱਤੀ ਕਿ ਸ਼ੰਮੀ ਨੂੰ ਕਿ ਸਾਡੇ ਘਰ ਦੀ ਦਲੀਜਾਂ ਨਾ ਟੱਪੇ, ਸਾਡਾ ਤੇ ਸਟੈਂਡਰਡ ਹੀ ਕਿਸੇ ਥਾਂ ਤੇ ਹਨਾ, ਤੇ ਇਹਨਾਂ ਨੇ ਤੇ ਜਲੂਸ ਕੱਢ ਦੇਣਾ ਇੱਥੇ ਆ ਕੇ।
ਸਿੱਧੀ ਜੀ ਗੱਲ ਹੈ, ਘਰਾਂ 'ਚ ਜਿਹੜੀਆਂ ਕੰਮ ਵਾਲੀਆਂ ਲੱਗੀਆਂ ਹੁੰਦੀਆਂ ਨਾ, ਪੂਰੇ ਮੁਹੱਲੇ 'ਚ ਖਬਰ ਫੈਲਾ ਦਿੰਦੀਆਂ ਨੇ ਕੌਣ ਆਇਆ, ਕਿੱਦਾਂ ਆਇਆ, ਕਿੰਨਾ ਵਰਤ ਕੇ ਗਿਆ। ਤੇ ਮੈਂ ਨਹੀਂ ਚਾਹੁੰਦੀ ਤੁਹਾਡੇ ਵੱਲ ਕੋਈ ਵੀ ਇਹੋ ਜਿਹੀ ਗੱਲਬਾਤ ਹੋ ਜੇ ਜਿਹਦੇ ਨਾਲ ਕੱਲ ਨੂੰ ਸਾਨੂੰ ਮੈਂ ਨਾ ਸੁਣਨਾ ਪਵੇ।
ਭਾਬੀ, ਇਹਦਾ ਪਤਾ ਤੇ ਨਾ ਸਾਰਾ ਕੁਝ ਇਹਦੇ ਕੱਪੜਿਆਂ ਤੋਂ ਲੱਗ ਜਾਂਦਾ ਕਿ ਇਹ ਕਿੱਥੇ ਰਹਿੰਦੀ ਆ।
ਵੇਖ
ਸਹੀ ਆ ਭਾਬੀ।
ਵੇਖ ਸਿਮਰਤ, ਮੈਂ ਨਹੀਂ ਚਾਹੁੰਦੀ ਉਹ ਕੋਈ ਗੱਲ ਕਰਨ।
ਹੂੰ।
ਇੱਕ ਕੁੜੀ ਨੂੰ ਤੇ ਅਸੀਂ ਅਮੀਰ ਘਰ 'ਚ ਵਿਆਹ ਤਾ ਤੇ ਦੂਜੀ ਗਰੀਬ ਘਰੇ ਐ। ਬਈ ਉਹਦੇ ਲੱਛਣ ਹੀ ਇਹੋ ਜਿਹੇ ਸੀ ਗਰੀਬ ਘਰ 'ਚ ਵਿਆਹਣ ਵਾਲੇ, ਅੜ ਕੇ ਤੇ ਬਹਿ ਗਈ ਸੀ ਕਿ ਮੈਂ ਇੱਥੇ ਹੀ ਵਿਆਹ ਕਰਾਉਣਾ। ਤੇ ਅਸੀਂ ਵੀ ਫਿਰ ਛੇਤੀ ਛੇਤੀ ਤੋਰਤਾ ਉਹਨੂੰ ਗਾਂਹ ਲਾ ਕੇ, ਠੀਕ ਹੈ ਨਾ?
ਬਿਲ
ਅਸੀਂ ਨਹੀਂ ਕੁਛ ਕੀਤਾ, ਇਹਨੇ ਆਪ ਹੀ ਖੂਹ 'ਚ ਛਾਲ ਮਾਰੀ ਹੈ, ਸਿੱਧੀ ਜਿਹੀ ਤਾਂ ਗੱਲ ਹੈ।
ਮੈਂ ਸਾਰੀ ਗੱਲ ਨਾ ਮਾਸੀ ਜੀ ਹੁਣਾਂ ਨਾਲ ਕਲੀਅਰ ਕਰ ਦਿੱਤੀ ਆ ਕਿ ਅਸੀਂ ਕੁਛ ਨਹੀਂ ਕੀਤਾ, ਅਸੀਂ ਤੇਰਾ ਵਿਆਹ ਜਿਹੜਾ ਨਾ ਵਧੀਆ ਘਰ 'ਚ ਕਰਨਾ ਸੀ, ਪਰ ਇਹਨੇ ਕਿਹਾ ਕਿ ਨਹੀਂ, ਜਿੱਥੇ ਮੇਰੇ ਪਾਪਾ ਨੇ ਕਹਿ ਦਿੱਤਾ ਮੈਂ ਤੇ ਉੱਥੇ ਹੀ ਵਿਆਹ ਕਰਾਉਣਾ, ਮੈਂ ਨਹੀਂ ਉਹਨਾਂ ਦੀ ਆਗਿਆ 'ਚੋਂ ਬਾਹਰ ਜਾਣਾ। ਜਿਆਦੀ ਜੋ ਲਾਡਲੀ ਸੀ ਨਾ ਪਾਪਾ ਦੀ।
ਹੰ, ਲਵੇ ਹੁਣ ਲੱਡੂ ਜਿਹੜੇ ਇਹਨੇ ਆਪਣੇ ਸ਼ੌਂਕ ਪੁਗਾ ਲਏ ਨੇ।
ਹੂੰ ਚੱਲ ਕੋਈ ਨਾ ਭਾਬੀ, ਮੈਨੂੰ ਤੇ ਜੇ ਸ਼ੰਮੀ ਜੀ ਦਾ ਫੋਨ ਆਇਆ ਨਾ, ਮੈਂ ਤਾਂ ਸਾਫ਼ ਹੀ ਬਹਾਨਾ ਮਾਰ ਦੇਣਾ। ਮੈਂ ਕਹਿਣਾ ਅਸੀਂ ਤੇ ਬਾਹਰ ਕਿਤੇ ਘੁੰਮਣ ਗਏ, ਅਸੀਂ ਇੱਥੇ ਨਹੀਂ ਹੈਗੇ। ਬਹਾਨਾ ਹੀ ਮਾਰਨਾ ਜਿਹੜਾ ਮਰਜ਼ੀ ਮਾਰੋ, ਸਿੱਧੀ ਗੱਲ ਕਹਿ ਦੇਣਾ ਕਿ ਅਸੀਂ ਤੇ ਕਿਤੇ ਵਿਆਹ ਵਿਊ ਗਏ ਹੈਗੇ, ਅਸੀਂ ਤੇ ਘਰ ਹੀ ਨਹੀਂ ਹੈਗੇ। ਭਾਬੀ, ਜਿਸ ਤਰੀਕੇ ਨਾਲ ਉਦੋਂ ਉਹਨੇ ਮੈਨੂੰ ਕਿਹਾ ਸੀ ਨਾ ਕਿ ਤੇਰੇ ਸਹੁਰੇ ਬੜੇ ਅਮੀਰ ਆ, ਅਸੀਂ ਆਵਾਂਗੇ ਕਿਸੇ ਦਿਨ ਤੈਨੂੰ ਮਿਲਣ, ਮੈਨੂੰ ਤੇ ਉਦੋਂ ਹੀ ਗੱਲ ਖੜਕ ਗਈ ਸੀ ਕਿ ਇਹ ਕਿਹੜੇ ਚਾਲ 'ਚ ਤੁਰੀ ਫਿਰਦੀ ਆ। ਭਾਬੀ, ਮੇਰਾ ਤੇ ਕਲੀਅਰ ਆ, ਮੈਂ ਨਹੀਂ ਉਹਨੂੰ ਇੱਥੇ ਵੜਨ ਦੇਣਾ ਕਿ ਕੱਲ ਨੂੰ ਮੇਰੇ ਸਹੁਰੇ ਤੇ ਜਾਂ ਲਾਗੇ ਆਂਢ ਗੁਆਂਢ ਦੇ ਗੱਲਾਂ ਕਰਨ।